ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚਾਚੇ ਵੱਲੋਂ ਇੱਕ ਲੰਗਰ ਲਗਾਇਆ ਗਿਆ।
ਇਹ ਸੰਦੀਪ ਯਾਦ, ਅੱਜ ਸੰਦੀਪ ਜਨਮ ਦਿਨ ਹੈ, ਉਹ ਯਾਦ ਵਿੱਚ ਲੰਗਰ ਲਾਉਂਦੇ ਹਾਂ ਅਸੀਂ, ਐਸਾ ਲਾਉਂਦੇ ਹਾਂ, ਐਂ ਲੱਗੇ ਰਹਿਣਗੇ ਲੰਗਰ। ਉਹ ਵਧੀਆ ਕੰਮ ਕਰਕੇ ਲੋਕਾਂ ਵਾਸਤੇ, ਬਹੁਤ ਲੋਕਾਂ ਦੀ ਸੇਵਾ ਕਰਕੇ ਗਿਆ ਉਹ। ਉਹ ਤਾਇਆ ਰੱਖਣ ਵਾਸਤੇ ਬਹੁਤ ਕੰਮ ਕਰਦੇ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਵੋਗੇ ਅੱਜ?
ਲੋਕ ਨੌਜਵਾਨ ਕਹਿੰਦੇ ਜੀ ਆਪਣੇ ਨਸ਼ੇ ਤੋਂ ਲੋਕ ਭਲਾਈ ਕੰਮ ਲੱਗਣ, ਲੋਕਾਂ ਦੀ ਸੇਵਾ ਕਰਨ।
ਚਾਚੀ, ਇਹ ਜਿਹੜਾ ਲੰਗਰ ਲਾਇਆ, ਇਹਦੇ ਬਾਰੇ ਕੀ ਕਹਿਣਾ?
ਅੱਜ ਮੇਰੇ ਬੇਟੇ ਸੰਦੀਪ ਸਿੰਗਲੇ ਦਾ ਜਨਮ ਦਿਨ ਹੈ। ਉਹਦੀ ਯਾਦ ਨੂੰ ਤਾਜ਼ਾ ਰੱਖਣ ਕਰਕੇ ਅਸੀਂ ਅੱਜ ਜਿੰਨਾ ਕੁ ਸਾਡੇ ਤੋਂ ਬਣ ਪਾਇਆ ਲੰਗਰ ਦਾ ਸਿਸਟਮ ਬਣਾਇਆ ਔਰ ਉਹਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਬਣਾਇਆ। ਅੱਗੇ ਤੋਂ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿੰਨਾ ਕੁ ਵੀ ਸਾਡੇ ਤੋਂ ਬਣ ਪਾਵੇ, ਜਿੰਨਾ ਕੁ ਅਸੀਂ ਕਰ ਸਕੀਏ, ਬਹੁਤ ਥੋੜ੍ਹਾ ਹੈਗਾ, ਕਰਨ ਦੀ ਕੋਸ਼ਿਸ਼ ਕਰਾਂਗੇ।
ਅੱਜ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦਵੋਗੇ ਤੁਸੀਂ?
ਦੇਖੋ, ਨੌਜਵਾਨਾਂ ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਨਸ਼ਿਆਂ ਤੋਂ ਦੂਰ ਰਹਿਣ, ਠੀਕ ਹੈ, ਔਰ ਸਮਾਜ ਭਲਾਈ ਦੇ ਕੰਮਾਂ 'ਚ ਵੱਧ ਚੜ੍ਹ ਕੇ ਹਿੱਸਾ ਲੈਣ, ਇਹੀ ਉਹਨਾਂ ਵਾਸਤੇ ਮੈਂ ਸੰਦੇਸ਼ ਦੇਣਾ ਚਾਹੁੰਦਾ।
ਇੱਕ ਚਾਚਾ ਜੀ, ਤੁਸੀਂ ਪੰਜਾਬ ਦੀਆਂ ਵੱਖ-ਵੱਖ ਗਊਸ਼ਾਲਾ ਦਾ ਇਹ ਦੌਰਾ ਕੀਤਾ ਹੈ, ਜਿਹੜੀਆਂ ਇਹਨਾਂ ਦੀ ਮੁਸ਼ਕਲਾਂ ਸੁਣੀਆਂ ਨੇ, ਉਹਨਾਂ ਮੁਸ਼ਕਲਾਂ ਨੂੰ ਕਿਸ ਤਰ੍ਹਾਂ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੋਗੇ?
ਦੇਖੋ, ਇਹ ਜਿਹੜੀਆਂ ਗਊਸ਼ਾਲਾ ਨੇ, ਜਿੰਨੀਆਂ ਵੀ ਸਾਡੀਆਂ ਸਰਕਾਰੀ ਕੈਟਲ ਪੌਂਡ ਨੇ, ਉਹਨਾਂ ਦੀ ਜ਼ਿੰਮੇਵਾਰੀ ਡੀਸੀ ਦੀ ਹੁੰਦੀ ਹੈ। ਸਾਡੇ ਕੋਲ ਕੌਸੈਸ ਦੇ ਪੈਸੇ ਹੁੰਦੇ ਨੇ, ਉਹਨਾਂ ਨੂੰ ਰਿਲੀਜ਼ ਕਰਾਉਣਾ ਹੀ ਸਾਡਾ ਮੰਤਵ ਹੈ ਔਰ ਡੀਸੀ ਸਾਹਿਬ ਨੂੰ ਕਹਿ ਕੇ ਉਹਨਾਂ ਨੂੰ ਰਿਲੀਜ਼ ਕਰਾਉਂਦੇ ਹਾਂ ਤਾਂ ਕਿ ਗਊਸ਼ਾਲਾ ਸਮੂਥਲੇ ਢੰਗ ਨਾਲ ਚੱਲਦੀਆਂ ਰਹਿਣ।
ਜਿਹੜੀਆਂ ਇਹਨਾਂ ਦੀ ਮੁਸ਼ਕਲਾਂ ਡੀਸੀ ਸਾਹਿਬ ਤੋਂ ਅੱਗੇ ਮੁੱਖ ਮੰਤਰੀ ਤੱਕ ਕਿਸ ਤਰ੍ਹਾਂ ਰੱਖੋਗੇ?
ਦੇਖੋ, ਮੁੱਖ ਮੰਤਰੀ ਸਾਹਿਬ ਨਾਲ ਤਾਂ ਗੱਲਬਾਤ ਚੱਲਦੀ ਰਹਿੰਦੀ ਹੈ, ਪਰ ਜਿਹੜਾ ਮੌਕੇ ਤੇ ਆ ਉਹ ਡੀਸੀ ਸਾਹਿਬ ਇਹਦੇ ਜ਼ਿੰਮੇਵਾਰ ਹੁੰਦੇ ਆ। ਡੀਸੀ ਸਾਹਿਬ ਨੂੰ ਯਾਦ ਦਿਵਾਉਂਦੇ ਆ ਉਹਨਾਂ ਦੇ ਕੰਮਾਂ ਨੂੰ, ਤਾਂ ਉਹ ਕਰਨ ਦੀ ਕੋਸ਼ਿਸ਼ ਵੀ ਕਰਦੇ ਆ।
प्रॉपर्टी बेचने और खरीदने के लिए संपर्क करें फेयर डील प्रॉपर्टीज।